ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਤੇ ਅੱਜ ਦਾ vlog ਬੜਾ ਘੈਂਟ ਆ। ਤੇ ਅਸੀਂ vlog ਆਲਰੇਡੀ ਥੋੜਾ ਜਿਹਾ ਅੱਗੋਂ ਸ- ਜਿੰਨਾ ਹੈਗਾ ਦਸ ਪੰਦਰਾਂ ਮਿੰਟ ਦਾ ਅਸੀਂ ਜੋ ਕਲਿੱਪਾਂ ਕੱਢ ਸਕੇ, ਕਿਉਂਕਿ ਅਸੀਂ ਡੋਲੀ ਵਾਲਾ vlog ਪਾਉਣਾ ਸੀਗਾ ਤੇ ਅਸੀਂ ਬਣਾ ਚੁੱਕੇ ਆ। ਤੇ ਸਾਨੂੰ ਤੁਸੀਂ ਦੁਖੀ ਦੁਖੀ ਜੇ ਨਾ ਵੇਖੋ, ਅਸੀਂ ਇਮੋਸ਼ਨਲ ਹੋ ਗਏ ਸੀ ਸਾਡੀ ਭੈਣ ਨੂੰ ਫੇਰ ਵੇਖ ਕੇ। ਤੇ ਜਿਹੜਾ vlog ਆ ਤੁਸੀਂ ਸਾਰਾ ਇੰਜੋਏ ਕਰਿਓ, ਦੱਸਿਓ ਕਿੱਦਾਂ ਦਾ। ਬਾਕੀ ਹਨਾ ਆਵਾਜ਼ ਬੂਜ ਦੀ ਕੁਆਲਿਟੀ ਨਾ ਮੈਟਰ ਕਰਿਓ, ਤੁਸੀਂ vlog ਵੇਖਿਓ। ਤੇ ਬਾਕੀ ਇਹ ਨਹੀਂ ਕਹਿਣਾ ਭਾਈ ਇਮੋਸ਼ਨਲ ਹੋ ਗਏ, ਕਿਉਂਕਿ ਇਹ ਜਿਹੜੀ ਹੁੰਦੀ ਨਾ ਮੂਮੈਂਟ, ਭੈਣਾਂ ਤੋਰਨੀਆਂ ਔਖੀਆਂ ਹੁੰਦੀਆਂ ਇੰਨਾ। ਇਹੋ ਹੀ ਹੁੰਦਾ ਯਾਰ, ਜਦੋਂ ਸਤਾਈ ਅਠਾਈ ਸਾਲ ਇਕੱਠੇ ਰਹਿਣਾ, ਇੱਕੋ ਘਰ 'ਚ ਰਹਿਣਾ ਇੱਥੇ, ਤੇ ਫਿਰ ਮਤਲਬ ਐ ਤੁਰ ਜਾਣਾ ਹਨਾ। ਮਤਲਬ ਯਾਰ ਮੁੰਡੇ ਤਾਂ ਉੱਥੇ ਰਹਿ ਪੈਂਦੇ ਨੇ ਜਿਹੜੇ ਘਰ 'ਚ ਮਤਲਬ ਜੰਮੇ, ਕੁੜੀਆਂ ਨੂੰ ਔਖਾ ਹੁੰਦਾ ਕਿਸੇ ਹੋਰ ਘਰ 'ਚ ਜਾ ਕੇ ਰਹਿਣਾ, ਕਿਉਂਕਿ ਇੱਥੇ ਆਦਤ ਹੁੰਦੀ ਉਹਨਾਂ ਦੀ ਹਰ ਚੀਜ਼ ਉੱਚੀ ਬੋਲ ਲੈਣਾ, ਜੋ ਮਰਜ਼ੀ ਕਹਿ ਦੇਣਾ। ਉੱਥੇ ਉਹਨਾਂ ਨੂੰ ਟਾਈਮ ਲੱਗਦਾ ਉਸ ਮਤਲਬ ਨੇਚਰ ਜੋ ਉਹਨਾਂ ਦੇ ਪਰਿਵਾਰਾਂ ਦਾ ਉਹਦੇ ਵਿੱਚ ਰਲਣ ਮਿਲਣ ਨੂੰ। ਕਈ ਵਾਰੀ ਬੰਦਾ ਡਰਦਾ ਹੀ, ਕਈ ਕਈ ਸਾਲ ਬੋਲਦਾ ਹੀ ਨਹੀਂ। ਤੇ ਬਾਕੀ ਅਸੀਂ ਇਹ ਸਿਚੁਏਸ਼ਨ ਸੋ ਜਦੋਂ ਭੈਣ ਦੇ ਵਿਆਹ ਸੀ ਵੱਡੀ ਦਾ, ਉਦੋਂ ਨਹੀਂ ਸਾਨੂੰ, ਉਦੋਂ ਤੇ ਅਸੀਂ ਮੈਂ ਇਸ ਹਿਸਾਬ ਨਾਲ ਗੁਰਦੀਪ ਵਾਰੀ ਤੇ ਅਸੀਂ ਰੋਏ ਨਹੀਂ, ਮੈਨੂੰ ਲੱਗਦਾ ਹੀ ਨਹੀਂ, ਸਾਨੂੰ ਪਤਾ ਹੀ ਨਹੀਂ ਲੱਗਾ ਕੀ ਹੋਇਆ। ਅਸੀਂ ਛੋਟੇ ਸੀ, ਸਿੱਧੀ ਗੱਲ ਕਹੀਏ, ਅਸੀਂ ਉਦੋਂ ਮਸਾਂ ਹੈਗੇ ਸੀ, ਅੱਠਵੀਂ ਨੌਵੀਂ ਕਲਾਸ 'ਚ ਸੀ ਨਾ ਆਪਾਂ।
ਹਾਂ।
ਹਾਂ, ਅੱਠਵੀਂ ਨੌਵੀਂ ਕਲਾਸ ਦੇ ਵਿੱਚ ਸ਼ਾਇਦ ਸੀਗੇ, ਤੇ ਨਹੀਂ ਸੀ ਸਾਨੂੰ ਇੰਨਾ ਪਤਾ। ਪਰ ਫਿਰ ਜਦੋਂ ਬੰਦਾ ਮੋਹ ਪਿਆਰ ਫੈਮਿਲੀ ਨਾਲ ਜਦੋਂ ਟਾਈਮ ਸਪੈਂਡ ਕਰਨ ਲੱਗ ਪੈਂਦਾ ਨਾ, ਫਿਰ ਜਦੋਂ ਵੱਡੇ ਹੋਏ, ਪਹਿਲਾਂ ਕਿਹੜਾ ਹੁੰਦਾ ਉਦੋਂ ਤਾਂ ਕਦੇ ਇੱਧਰ ਖੇਡ ਲਿਆ, ਉੱਧਰ ਖੇਡ ਲਿਆ, ਫਿਰ ਫੈਮਿਲੀ ਨਾਲ ਰਹਿਣ ਲੱਗ ਪੈਂਦਾ ਤੇ ਉਹ ਅਟੈਚਮੈਂਟ ਜਿਹੀ ਹੋ ਜਾਂਦੀ ਆ। ਅਸੀਂ ਤੇ ਯਾਰ ਵਿਆਹ 'ਚ ਬੜੀ ਵਾਰੀ ਇਮੋਸ਼ਨਲ ਹੋਏ, ਸੱਚੀ ਗੱਲ ਆ, ਕੋਈ ਝੂਠ ਨਹੀਂ ਫੁਕਰੀ ਨਹੀਂ ਮਾਰਦੇ। ਅਸੀਂ ਵਾਧੂ ਹੋਏ ਇਮੋਸ਼ਨਲੀ ਯਾਰ। ਅਸੀਂ ਤਾਂ ਭੈਣ ਭਰਾ ਗੱਲ ਕਰਦੇ ਕਰਦੇ ਇੱਕ ਦੂਜੇ ਦੀਆਂ ਗੱਲਾਂ ਕਰਕੇ ਉਹਦੀਆਂ ਕਰਨੀਆਂ, ਜਦੋਂ ਅਮਨ ਦੀਆਂ ਗੱਲਾਂ ਸੀ ਤੇ ਰੋ ਪੈਂਦੇ ਹੁੰਦੇ ਸੀ, ਕਿਉਂਕਿ ਹੁਣ ਵਲੋਗਾਂ 'ਚ ਉਹਦੀ ਆਵਾਜ਼ ਨਹੀਂ ਆਉਂਦੀ। ਵਲੋਗਾਂ 'ਚ ਕੀ ਸਾਡੇ ਨਾਲ ਮਤਲਬ ਅਸੀਂ ਕੋਈ ਚੀਜ਼ ਕਰਦੇ ਹੋਣਾ, ਉਹਦੀ ਆਵਾਜ਼ ਲੱਤ ਬਾਂਹ ਉਹਨੇ ਫਸਾ ਹੀ ਦੇਣੀ, ਮੈਂ ਕਰਦੀ, ਤੁਸੀਂ ਐ ਨਾ ਕਰੋ। ਉਹਨੂੰ ਅਸੀਂ ਕਹਿ ਦੇਣਾ ਕੱਪੜੇ ਪ੍ਰੈਸ ਕਰਦੇ, ਮੈਂ ਨਹੀਂ ਕਰਦੀ। ਪਹਿਲੇ ਗੇੜੇ ਕਦੇ ਉਹਨੇ ਸਾਡੀ ਗੱਲ ਨਹੀਂ ਮੰਨੀ। ਫਿਰ ਉਹਨੇ ਨਾ ਕਰਨ ਕਰਕੇ ਨਾ ਆਪੇ ਕੱਪੜੇ ਪ੍ਰੈਸ ਕਰਦੇ ਨੇ ਸਾਡੇ ਨਿੱਕੇ ਨਿੱਕੇ। ਉਹਨੂੰ ਸ਼ੌਂਕ ਹੁੰਦਾ ਸੀ ਬਸ ਕਿ ਮੈਨੂੰ ਗੱਡੀ 'ਚ ਅੱਗੇ ਭਾਲੋ, ਮੈਨੂੰ ਸਨੈਪਚੈਟ ਪਾ ਲੈਣ ਦਿਓ। ਤਿੰਨ ਚਾਰ ਬੰਦੇ ਵੇਖਦੇ ਸੀ ਸਨੈਪਚੈਟ ਤੇ ਉਹਨੂੰ, ਇੱਕ ਮੈਂ ਸੀ, ਇੱਕ ਮੋਟਾ ਸੀ ਤੇ ਇੱਕ ਵੱਡੀ ਭੈਣ ਤੇ ਇੱਕ ਅੱਧੀ ਉਹਦੀ ਸਹੇਲੀ ਸੀ। ਉਹਨਾਂ ਨੇ ਵਿਖਾ ਕੇ ਉਹਨੇ ਖੁਸ਼ ਹੋਈ ਜਾਇਆ ਕਰਨਾ ਬਸ। ਸਾਨੂੰ ਹੀ ਸਾਡੀਆਂ ਸਾਡੇ ਨਾਲ ਬਹਿ ਕੇ ਸਾਨੂੰ ਹੀ ਸਟੋਰੀਆਂ ਵਿਖਾ ਦਿੰਦੀ ਸੀ ਆਪਦੀਆਂ, ਐਵੇਂ ਦੇ ਉਹਦੇ ਸ਼ੌਂਕ ਸੀ। ਤੇ ਮੋਟੇ ਨਾਲ ਉਹਦਾ ਬਹੁਤ ਵੈਰ ਰਿਹਾ। ਅਸੀਂ ਸ਼ੇਅਰ ਕਰਾਂਗੇ ਅਗਲੇ ਵਲੋਗਾਂ 'ਚ ਉਹਦੀਆਂ ਮੈਮਰੀਆਂ ਅਸੀਂ ਸ਼ੇਅਰ ਕਰਦੇ ਰਵਾਂਗੇ। ਸਾਡਾ ਅ, ਵਧੀਆ ਸੀ। ਬਾਕੀ ਸਾਰੇ ਭੈਣ ਭਰਾਵਾਂ ਦਾ ਬਈ ਸਾਰਿਆਂ ਦਾ ਪਿਆਰ ਹੁੰਦਾ, ਕੋਈ ਸਾਡਾ ਵੱਖ ਨਹੀਂਗਾ। ਜਿਹੜੀ ਉਹ ਮੂਮੈਂਟ ਹੁੰਦੀ ਉਦੋਂ ਤਾਂ ਹਰ ਕੋਈ ਇਮੋਸ਼ਨਲ ਹੋ ਜਾਂਦਾ ਯਾਰ, ਬੰਦਾ ਅੰਦਰੋਂ ਭਰ ਜਾਂਦਾ, ਰੁੱਗ ਭਰੇ ਜਾਂਦੇ ਆ ਨਾ। ਕਿੱਡਾ ਮਰਜ਼ੀ ਕੋਈ ਦਲੇਰ ਹੋਵੇ ਯਾਰ, ਰਾਜੇ ਤਿੱਕਰ ਹੋ ਸਕਦੇ ਹੋ, ਤਾਂ ਭੈਣਾਂ ਵੱਖ ਕਰਨੀਆਂ ਬਹੁਤ ਔਖਾ ਹੁੰਦਾ ਹੈ। ਪਰ ਵੱਖ ਕਾਹਦਾ, ਚਲੋ ਇੱਕ ਤਾਂ ਇਹ ਰੀਤ ਵਾ- ਰਿਵਾਜ ਬਣੇ ਹੋਏ ਆ, ਬਾਕੀ ਉਹ ਆਪਦੇ ਘਰ ਖੁਸ਼ ਰਵੇ, ਚੰਗੇ ਥਾਂ ਜਾਣਾ ਉਹਨੇ, ਉਹ ਗਈ ਚਲੀ ਸੱਜ ਜਾਣਾ, ਗਈ ਚਲੀ ਆ। ਬਾਕੀ ਜਿਹੜਾ ਸਾਡਾ ਨਵਾਂ ਪ੍ਰਾਹੁਣਾ ਬਹੁਤ ਉਹਦੀ ਕੇਅਰ ਕਰਦਾ ਆ। ਤੇ ਬਾਕੀ ਸਾਨੂੰ ਇੱਕ ਇੰਨਾ ਪਤਾ ਲੱਗਾ ਬਈ ਅਸੀਂ ਰੋਏ ਨਾ, ਉਹ ਉਹਦੇ ਉਹਦੇ ਕਿਲੋਮੀਟਰ ਤੇ ਜਾ ਕੇ ਚੁੱਪ ਕਰ ਗਈ।
ਉਹ ਤਾਂ ਕਿਲੋਮੀਟਰ ਤੇ ਜਾ ਕੇ ਚੁੱਪ ਕਰ ਗਈ। ਬਾਕੀ ਹੁਣ ਭੈਣ ਭਰਾਵਾਂ ਨਾਲ ਗੱਲਾਂ ਬਾਤਾਂ ਕਰਦੀ ਫੇਰ ਰੋ ਪੈਂਦੀ ਆ। ਤੁਸੀਂ ਵਲੌਗ ਕਰੋ ਯਾਰ ਇੰਜੋਏ, ਮੇਰੀਆਂ ਗੱਲਾਂ ਤਾਂ ਮੁੱਕਣੀਆਂ ਹੀ ਨਹੀਂ। ਤੁਸੀਂ ਜਾ ਕੇ ਲੰਘਾਓ ਇਹਨੂੰ, ਸਕਿਪ ਕਰ ਦਿਓ, ਚੱਕ ਦਿਓ ਗਰੀਬੀ, ਅਗਲੇ ਪਾਸੇ ਜਾਓ ਤੇ ਵਲੌਗ ਵੇਖੋ। ਓ ਮਾਈ ਗੋਡ, ਮੇਰਾ ਰੰਗ ਸਾਫ਼ ਹੋ ਗਿਆ ਦਿਨੋਂ ਦਿਨ। ਹਾਏ ਅੱਲਾ, ਮੈਂ ਕਿਤੇ ਗੋਰਾ ਹੀ ਨਾ ਹੋ ਜਾ। ਹਾਂਜੀ, ਹਾਏ ਅੱਲਾ, ਤੇ ਜਾਓ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ।
ਵੀਰੇ ਮਿਲ ਲਓ ਇੱਕ ਜਣਾ ਨੂੰ, ਮਿਲ ਲਓ ਨਾ, ਮਿਲ ਲਓ ਇੱਕ ਵਾਰੀ। ਤੁਸੀਂ ਮਿਲ ਲਓ ਕੋਈ ਨੀ, ਤੁਸੀਂ ਮਿਲ ਲਓ ਕੋਈ ਨਹੀਂ। ਭਾਈ ਮਾੜਾ ਇੱਧਰ ਆਇਓ। ਭਾਈ ਪਿੱਛੇ ਹੋ ਜਾ ਮਾੜਾ ਜਿਹਾ।
ਦੂਰ ਰਹੇ ਤੈਥੋਂ ਪੱਥਰ ਵਿੱਚ ਖੇੜਾ ਸੁਖੀ ਤੇ ਬਾਬਲਾ ਵੇ। ਆ ਵੀਰੋ ਵੇ ਮੇਰੀ ਖੜੀਆ ਡੋਲੀ, ਵੇ ਮੇਰੀ ਖੜੀਆ ਡੋਲੀ। ਲੱਜ ਰੱਖੀ ਤੁਹਾਡੀ ਮੈਂ ਅੱਜ ਤੱਕ ਨਹੀਂ ਬਰਾਬਰ ਬੋਲੀ। ਲੱਜ ਰੱਖੀ ਤੁਹਾਡੀ ਮੈਂ ਅੱਜ ਤੱਕ ਨਹੀਂ ਬਰਾਬਰ ਬੋਲੀ। ਨਾ ਅੱਖੀਆਂ ਦੂਰ ਕਰੀ, ਨਾ ਅੱਖੀਆਂ ਦੂਰ ਕਰੀ, ਪਰ ਪੈ ਗਿਆ ਅੱਜ ਵਿਛੇੜਾ। ਸੁਖੀ ਵਸੇ ਬਾਬਲਾ ਵੇ ਤੇਰਾ, ਸੁਖੀ ਵਸੇ ਬਾਬਲਾ ਭਾਬੀ ਤੂੰ ਮਾਫ ਕਰੀ, ਅੱਜ ਤੱਕ ਮੈਂ ਕੀਤੀ ਸਰਦਾਰੀ। ਭਾਬੀ ਤੂੰ ਮਾਫ ਕਰੀ, ਅੱਜ ਤੱਕ ਮੈਂ ਕੀਤੀ ਸਰਦਾਰੀ। ਲੈ
ਭੈਣੇ ਅੱਗੇ ਨਾ ਆਇਓ ਬੜਾ ਕੈਮਰੇ।
ਹੈਲੋ। ਸਾਡੇ ਬਾਬਲ ਨੇ ਪੱਲਾ ਤੇਰੇ ਨਾਮ ਕੀਤਾ, ਹੋ ਤੇਰੇ ਨਾਮ ਕੀਤਾ, ਹੋ ਤੇਰੇ ਨਾਮ ਕੀਤਾ। ਹੱਥੀਂ ਆਪ ਰਚਾਏ ਸਾਰੇ ਕਾਜ ਵੇ, ਲਈਆਂ ਦੀ ਰੱਖ ਲਈ ਲਾਜ ਵੇ। ਲਈਆਂ ਦੀ ਰੱਖ ਲਈ ਲਾਜ ਵੇ, ਲਈਆਂ ਦੀ ਰੱਖ ਲਈ ਲਾਜ ਵੇ।
ਨਾਲ ਹੋਵੇ ਸਹਾਈ,
ਸੋਹਾ ਦੂਰ ਰਹੇ ਮੈਂ ਤੈਥੋਂ, ਪੱਗ ਚੜ੍ਹਿਆ ਤੁਝ ਖੇੜਾ।
ਸੁਖੀ ਵਸੇ ਬਾਬਲਾ ਵੇ ਤੇਰਾ ਚਾਰ ਜੁਗਾਂ ਤੱਕ ਖੇੜਾ। ਸੁਖੀ ਵਸੇ ਬਾਬਲਾ ਵੇ ਤੇਰਾ ਚਾਰ ਜੁਗਾਂ ਤੱਕ ਖੇੜਾ।
ਆਈ ਬਾਬਾ ਨਾਨਕਾ, ਆਈ ਬਾਬਾ ਨਾਨਕਾ, ਆਈ ਬਾਬਾ ਨਾਨਕਾ, ਆਈ ਬਾਬਾ ਨਾਨਕਾ।
ਆਈ ਬਾਬਾ ਨਾਨਕਾ, ਆਈ ਬਾਬਾ ਨਾਨਕਾ, ਆਈ ਬਾਬਾ ਨਾਨਕਾ।
ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ।
ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ,
ਇਹੋ ਜਿਹੀਆਂ ਖੁਸ਼ੀਆਂ।
ਮਿੰਟ ਰੁਕ ਜਾ ਵੀਰੇ, ਇੱਕ ਮਿੰਟ। ਓਕੇ, ਪਾ ਦੇ, ਪਾ ਦੇ, ਪਾਣੀ ਪਾ ਦੇ।
ਛੱਡ ਦੋ ਵੀਰ ਜੀ, ਛੱਡ ਦੋ। ਬਸ ਬਸ ਬਸ, ਤੇਰੀ ਲਾਈਟ ਦਾ ਕੀ ਹੋਣਾ ਇੱਥੇ? ਹਾਂ।
ਬਾਈ ਜੀ, ਪਹਿਲਾਂ ਤਾਂ ਬਹੁਤ ਬਾਈ ਬਾਈ ਧੰਨਵਾਦ ਤੁਹਾਡਾ, ਹਨਾ?
ਹਾਂ ਬਾਈ ਉਹਨਾਂ ਦਾ ਮੈਂ ਦੱਸਦਾ, ਬਾਈ ਉਹਨਾਂ ਦਾ ਮੈਂ ਸ਼ੁਕਰਗੁਜ਼ਾਰ ਹਾਂ, ਬੜਾ ਵਧੀਆ ਪ੍ਰੋਗਰਾਮ ਰਿਹਾ।
ਠੀਕ ਆ।
ਵੀਰ ਨੇ ਨਾਲੇ ਜੋ ਅਸੀਂ ਚੀਜ਼ਾਂ ਕੰਡੀਸ਼ਨਾਂ ਰੱਖੀਆਂ ਕੋਈ ਸਾਡੀਆਂ ਮੰਨ ਲਿਓ, ਵੀਰ ਨੇ ਮੰਨੀਆਂ ਸਾਡੀਆਂ ਉਹ ਗੱਲਾਂ, ਇੱਕ ਤੇ ਧੰਨਵਾਦ ਆ।
ਹਾਂਜੀ ਬਾਈ। ਵੀਰ ਨੇ ਮੰਨੀਆਂ ਵਾਕਈ ਬਾਈ ਜੀ।
ਬਾਕੀ ਤੁਸੀਂ ਸਾਰਾ ਪੈਲਸ ਵੇਖ ਲਿਆ, ਵੀਰ ਜੀ ਹੁਣੀ ਓਨਰ ਨੇ, ਤੇ ਅਸੀਂ ਤੁਹਾਨੂੰ ਸੁਜੈਸ਼ਨ ਕਰਾਂਗੇ ਸਾਡੇ ਕਹਿਣ ਤੇ ਜਦੋਂ ਕੋਈ ਪੈਲਸ ਕਰਨਾ, ਕਿਉਂਕਿ ਇਹ ਮੂਵਮੈਂਟ ਹੁੰਦੀ ਨਿੱਕੀਆਂ ਨਿੱਕੀਆਂ ਦੀ ਜੀ, ਇਹ ਕੈਪਚਰ ਹੁੰਦੀਆਂ ਨੇ।
ਹਾਂ, ਵੀਰ ਜੀ ਨੇ ਮੇਨ ਓਨਰ। ਹਾਂਜੀ, ਸਹੀ ਗੱਲ ਹੈ ਜੀ।
ਸੋ ਕੈਪਚਰ ਹੋਣ ਸੋਹਣੇ ਤਰੀਕੇ ਨਾਲ, ਖੁੱਲੀਆਂ ਡੁੱਲੀਆਂ ਤੇ ਸਾਫ ਸਫਾਈ ਤੁਸੀਂ ਵੇਖ ਲਈ ਹੈ ਜੀ।
ਹੂੰ ਬਾਕੀ ਪਿੱਛੇ ਵੀ ਤੁਸੀਂ ਹੁਣ ਵੇਖ ਸਕਦੇ ਹੋ ਐਲ ਈ ਡੀ ਦੇ ਵਿੱਚ ਉਹ ਸਾਰਾ ਹਾਲ ਆ, ਹਾਲ ਕਿੱਡਾ ਵਧੀਆ ਸੱਜਿਆ ਹੋਇਆ, ਕਿੱਡਾ ਘੈਂਟ ਆ।
ਤੇ ਹਾਂ, ਉਹ ਤਾਂ ਬਾਕੀ ਤੁਸੀਂ ਵੀਡੀਓ ਦੇ ਵਿੱਚ ਵੇਖਿਆ, ਮੈਨੇਜਮੈਂਟ ਬਹੁਤ ਵਧੀਆ ਇਹਨਾਂ ਦੀ, ਬਹੁਤ ਮਤਲਬ ਸਟਾਫ ਬਹੁਤ ਗੁੱਡ ਆ ਤੇ ਬਾਕੀ ਇਹਨਾਂ ਦਾ ਨੇਚਰ ਬਹੁਤ ਗੁੱਡ ਆ।
ਹਾਂਜੀ ਹਾਂਜੀ, ਬਹੁਤ ਗੁੱਡ ਮੈਨੇਜਮੈਂਟ ਲੱਗੀ ਬਾਈ ਜੀ, ਸੱਚੀ ਵਾਕਈ ਸਟਾਫ ਬਹੁਤ ਗੁੱਡ।
ਤੇ ਵੀਰ ਜੀ ਦਾ ਨੰਬਰ ਦੱਸੋ, ਕਿਸੇ ਨੇ ਬੁਕਿੰਗ ਵਾਸਤੇ ਤੁਹਾਨੂੰ ਕਾਲ ਕਰਨੀ ਹੋਵੇ।
ਹਾਂਜੀ,
Nine three double zero eight seven triple zero one
ਹਾਂ ਬਾਕੀ
ਠੀਕ ਹੈ ਬਾਈ ਜੀ।
ਸਾਡੇ ਆਫਿਸ ਦਾ ਨੰਬਰ ਹੈ।
ਹਾਂਜੀ, ਤੇ
ਹਾਂ, ਠੀਕ ਹੈ ਜੀ। ਤੇ ਬੁਕਿੰਗ ਕਿੰਨਾ ਟਾਈਮ ਪਹਿਲਾਂ, ਜਿਹੜਾ ਤਾਂ ਵਿਆਹਾਂ ਦਾ ਸੀਜ਼ਨ ਹੁੰਦਾ ਆਪਣਾ ਮੇਨ, ਉਹ ਚ ਬੁਕਿੰਗ ਆਪਾਂ ਕਿੰਨਾ ਟਾਈਮ ਪਹਿਲਾਂ ਰੱਖਦੇ?
ਤਕਰੀਬਨ ਪੰਜ ਛੇ ਮਹੀਨੇ ਪਹਿਲਾਂ ਸ਼ੁਰੂ ਹੋ ਜਾਂਦੀਆਂ ਬੁਕਿੰਗਾਂ।
ਪੰਜ ਛੇ ਮਹੀਨੇ ਪਹਿਲਾਂ ਡੇਟਾਂ ਬੁੱਕ ਹੋਣੀ ਆਪਾਂ।
ਹਾਂਜੀ ਹਾਂਜੀ, ਜਿਵੇਂ ਹੁਣ ਮੰਨ ਲਓ ਫਰਵਰੀ ਦੀਆਂ, ਤੇ ਉਹ ਵਨ ਈਅਰ ਪਹਿਲਾਂ ਵੀ ਹੋ ਜਾਂਦੀਆਂ ਬੁੱਕ।
ਕੈਟਰਿੰਗ ਦਾ ਵੀ ਦੱਸਿਓ ਜੀ ਤੁਸੀਂ, ਕੈਟਰਿੰਗ
ਵਨ ਈਅਰ
ਹਾਂਜੀ, ਅਸੀਂ ਜ਼ਿਆਦਾ ਨੱਬੇ ਪਰਸੈਂਟ ਵਿਦ ਫੂਡ ਹੀ ਦਿੰਦੇ ਫੰਕਸ਼ਨ।
ਦਾ।
ਵਿਦ ਫੂਡ ਦਿੰਦੇ ਠੀਕ ਹੈ
ਹਾਂਜੀ
ਹਾਂ, ਕੋ ਉਹਦੇ 'ਚ ਮੈਂ ਤੁਹਾਨੂੰ ਦੱਸਦਾ, ਕੈਟਰਿੰਗ 'ਚ ਹੁੰਦਾ ਤੁਹਾਡੀ ਸਿਰਦਰਦੀ ਇੱਕ ਪਰਸੈਂਟ ਆ।
ਜੀ।
ਤੁਸੀਂ ਤਿਆਰ ਹੋ ਕੇ ਆਉਣਾ ਆ ਬਸ ਇਹਨਾਂ ਕੋਲੇ, ਤੁਹਾਨੂੰ ਨਹੀਂ
ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂਜੀ,
ਪਤਾ ਇੱਧਰ ਇੱਧਰ ਮਗਰ ਭੱਜੇ ਫਿਰਨਾ, ਉਹ ਸਿਰਦਰਦੀ ਜਮਾ ਖਤਮ ਹੋ ਜਾਂਦੀ, ਉਹ ਜ਼ਿੰਮੇਵਾਰੀ ਵੀਰਾਂ ਉਹਨਾਂ ਦੀ ਹੁੰਦੀ ਹੈ ਜੀ।
ਬਾਕੀ ਵੀਰ ਉਹਨਾਂ ਦੀ ਨਾ ਮੈਂ ਕੈ
ਹਾਂਜੀ, ਉਹ ਉਹ ਜ਼ਿੰਮੇਵਾਰੀ ਸਾਨੂੰ ਦਿਓ, ਸਾਰਾ ਅਸੀਂ ਸਿਸਟਮ ਸਾਂਭਦੇ ਹਾਂ।
ਹਾਂਜੀ ਹਾਂਜੀ, ਉਹ ਸਿਸਟਮ ਇਹ ਕਰਦੇ ਆ ਜੀ।
ਹੂੰ ਬਾਕੀ ਵੀਰ ਉਹਨਾਂ ਦੇ ਨਾ ਕੈਟਰਿੰਗ ਵਾਲੇ ਪ੍ਰੋਗਰਾਮ ਮੈਂ ਅਟੈਂਡ ਕੀਤੇ ਵੀ ਹੋਈ ਆ ਬਾਈ।
ਹਾਂਜੀ
ਕਈ ਕਰ ਪਤਾ ਬਾਈ ਕੈਟਰਿੰਗ ਕਰ ਲੈਂਦੇ ਆ, ਪਰ ਜਦੋਂ ਲਾਸਟ ਟਾਈਮ ਆਉਂਦਾ ਉਦੋਂ ਨਾ ਬਦੋ ਬਦੀ ਵੀ ਚੱਕ ਲਓ ਸਮਾਨ, ਛੇਤੀ ਚੱਕ ਲਓ,
ਹਾਂਜੀ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਕਈ ਰੋਟੀ ਤੋਂ ਰਹਿ ਜਾਂਦੇ ਜਾਂ ਕਈ ਪ੍ਰੋਗਰਾਮ ਹੀ ਲੇਟ ਸਟਾਰਟ ਕਰ ਦਿੰਦੇ।
ਸਾਡਾ ਸਰ ਕੰਮ ਹੀ ਇਹੋ ਜਿਹਾ, ਅਸੀਂ ਵੀਰੇ ਸਾਢੇ ਪੰਜ ਪੰਜ ਵਜੇ ਤੱਕ ਦਿਖਾ ਦਿੰਦੇ ਵੀ ਉਦਾਂ ਹੀ ਸਟਾਲਾਂ, ਉਦਾਂ ਹੀ ਫੂਡ ਲੱਗਾ ਰਹਿੰਦਾ।
ਠੀਕ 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 ਹੈ।
ਫੂਡ ਵੱਲੋਂ ਏ ਵਨ ਸਾਰਾ ਸ਼ੈਫ ਦਾ ਕੰਮ ਹੁੰਦਾ, ਏ ਵਨ ਸਾਰਾ ਕੰਮ ਕਰਕੇ ਦਿੰਦੇ।
ਹੂੰ ਕਈ ਵਾਰੀ ਜਿਵੇਂ ਫਰੂਟ ਫਰਾਟ ਬੰਦੇ ਜਾਣ ਕੇ ਲੇਟ ਚਲਾਉਂਦੇ ਵੀ ਥੋੜਾ ਟਾਈਮ ਚੱਲੇ, ਇਦਾਂ ਦਾ ਵਾਕਿਆ ਨਹੀਂ ਹੈਗਾ।
ਨਹੀਂ ਨਹੀਂ, ਇਦਾਂ ਦਾ ਨਹੀਂ ਸਰ ਸਿਸਟਮ।
ਮੈਂ ਆਪ ਦੱਸਣ ਦਿਆਂ ਤੁਹਾਡੀ ਵੀ ਕੈਟਰਿੰਗ ਦੇ ਵਿੱਚ ਨਹੀਂ ਹੈਗਾ, ਇਹ ਜ਼ਰੂਰੀ ਚੀਜ਼ ਹੈ ਬਾਈ ਜੀ।
ਹਾਂਜੀ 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 ਹਾਂਜੀ।
ਬਾਕੀ ਆਪਣਾ ਇੱਕ ਵਾਰੀ ਐਡਰੈਸ ਮੰਨ ਲਓ ਪ੍ਰੋਪਰ ਮੈਂਸ਼ਨ ਕਰਿਓ ਇੱਥੋਂ ਦਾ ਪੈਲਸ ਦਾ।
ਕੋਟ ਈਸੇ ਖਾਂ road, Dharamkot, born king.
Born king.
ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ programme ਰਿਹਾ ਸਾਡਾ ਸ਼ਾਹ ਜੀ।
Thank you ਤੁਹਾਡਾ ਵੀ, thank you, thank you ਵੀਰੇ, thank you.
ਹਾਂਜੀ, ਤੇ ਕਿੱਦਾਂ ਦਾ ਤੁਹਾਨੂੰ ਵਲੌਗ ਲੱਗਾ? ਕੌਣ ਕੌਣ ਇਮੋਸ਼ਨਲ ਹੋਇਆ, ਕਮੈਂਟ ਕਰਕੇ ਦੱਸ ਦਿਓ। ਤੇ ਕਿੰਨੇ ਕਿੰਨੇ ਭੈਣ ਭਰਾ ਜੇ ਤੁਸੀਂ ਸਾਰੇ, ਇਹ ਵੀ ਕਮੈਂਟ ਕਰਕੇ ਦੱਸਿਓ। ਅਸੀਂ ਹੈਗੇ ਜੀ ਮੈਂ, ਮੋਟਾ, ਮਨਦੀਪ, ਗੁਰਦੀਪ ਤੇ ਅਮਨ, ਪੰਜ ਭੈਣ ਭਰਾ ਅਸੀਂ। ਛੇ ਭਰਾ ਭਰਾ ਸੀ ਨਾ, ਇੱਕ ਦੀ ਡੈਥ ਹੋ ਗਈ ਸੀ ਛੋਟੇ ਹੁੰਦੇ ਹੀ।
ਹਾਂ, ਛੋਟੇ ਹੁੰਦੇ ਪਹਿਲਾਂ।
ਹਾਂਜੀ, ਛੇ ਸੀਗੇ ਛੋਟੇ ਹੁੰਦਿਆਂ ਹੀ। ਤੇ ਉਹ ਚਲੋ ਬਾਕੀ
ਮੰਮੀ ਹੋਣੀ ਦੱਸ, ਛੇ ਭੈਣ ਭਰਾ ਇਹ ਆ।
ਮੰਮੀ ਹੋਣੀ ਛੇ ਭੈਣ ਭਰਾ ਸਾਡੇ ਸਾਡੇ ਚ।
ਤੇ ਆਹੋ, ਤੇ ਅਸੀਂ ਛੇ ਆ ਤੇ ਛੇ ਹੀ ਆ, ਚਾਰ ਭਰਾ ਤੇ ਦੋ ਭੈਣਾਂ।
ਇਹ ਦੋ ਭਰਾ, ਇਹ ਦੋ ਭੈਣ, ਦੂਜੀ ਭੈਣ ਦਾ ਭੋਲੀ ਆ, ਇਹ ਹੀ ਨਹੀਂ ਉਹਨਾਂ ਨੂੰ ਟਿਕਣ ਦੀ, ਡਰਦੇ ਤੋਂ ਡਰਦੇ ਕਿ ਇਹਦੀ ਬੋਲੀ ਗਲਤ ਆ, ਉੱਚੀ ਬੋਲਦੀ ਐ ਲੱਗਦਾ ਅਗਲੇ ਦੇ ਗਲ ਪੈ ਗਈ।
ਕੀ ਬੋਲੀ ਗਲਤ? ਨਹੀਂ, ਕੀ ਬੋਲੀ ਗਲਤ? ਜੇ ਅਗਲੇ ਨੂੰ ਹੁਣ ਮੈਂ ਸਹੀ ਕਹਿ ਦਿੰਦੀ ਤੇ ਉਹ ਬੋਲੀ ਗਲਤ ਆ ਮੇਰੀ?
ਐਕਸਕਿਊਜ਼ ਮੀ। ਬਹੁਤ ਤੇਰੀ ਮੰਮੀ ਤੂੰ ਕਿੱਦਾਂ ਗੱਲ ਕਰਦੀ ਜਿੱਦਾਂ ਕਿਸੇ ਨੂੰ ਟੀਚਰ ਕੀਤੀ ਹੁੰਦੀ ਆ।
ਮੈਂ ਟੀਚਰ ਕਰਦੀ ਨਹੀਂ ਕਿਸੇ ਨੂੰ।
ਤੈਨੂੰ ਸਿਖਾਉਣ ਕਿਤੇ ਕੋਈ ਹੁੰਦੀ ਕਾਸ਼ ਤੂੰ ਮੇਰੀ ਧੀ ਤੇ ਤੈਨੂੰ ਕਹਣਾ ਮੇਰੀ ਧੀ ਹੁੰਦੀ, ਧੌਣੋਂ ਫੜ ਕੇ ਸਿੱਧੀ ਕੀਤਾ ਹੋਣਾ ਸੀ ਤੈਨੂੰ।
ਮੈਂ ਤੇ ਜਿਹੜੀ ਸੱਚੀ ਗੱਲ ਆ ਸੱਚੀ ਕਹਿਣੀ ਆ। ਤੇ ਕਰ ਹੁਣ ਕਰ ਦੇ।
ਹੁਣ ਕਰਦਾ ਮੇਰੇ ਕੋਲ ਵਿਹਲਾ, ਇੰਨੇ ਕੰਮਾਂ ਲਈ ਵਿਹਲਾ ਵਾਂ, ਸਾਰੀ ਉਮਰ ਤੁਹਾਨੂੰ ਹੀ ਸੁਧਾਰੀ ਆ ਮੈਂ। ਹਾਂ, ਅੱਜ ਅਸੀਂ ਵਲੌਗ ਪਾਤਾ ਡੋਲੀ ਵਾਲਾ, ਸੋ ਤੁਸੀਂ ਵੀ ਇੰਜੋਏ ਕੀਤਾ, ਤੁਸੀਂ ਵੇਖਣਾ ਜੀ। ਮੰਮੀ ਤੂੰ ਤਾਂ ਰੋਈ ਨਹੀਂ ਆਪਦੀ ਕੁੜੀ ਤੋਰ ਕੇ?
ਰੋਈ ਆ।
ਰੋਈ ਹੈ ਕਿੰਨੀ ਕੁ? ਓਈ ਮੈਨੂੰ ਵੀ ਤੋਰ ਕੇ ਰੋਏਂਗੀ ਸੱਚ? ਮੈਨੇ ਤਾਂ ਕੁੜੀ ਲੈ ਕੇ ਆਉਣੀ, ਮਾਈ ਮਿਸਟੇਕ, ਮਾਈ ਮਿਸਟੇਕ,
ਨਹੀਂ, ਗੱਲਾਂ ਕਾਹਦੀਆਂ ਕਰਦਾ ਮੈਂ?
ਗਲਤ ਹੋ ਗਈ ਨਾ ਗੱਲ ਮੇਰੇ ਤੋਂ, ਜਜ਼ਬਾਤੀ ਹੋ ਜਾਣਾ ਆ, ਅੱਖਾਂ 'ਚ ਪਾਣੀ।
ਉਂਝ ਤੂੰ ਦੂਜਿਆਂ ਨੂੰ ਕਹਿਣਾ ਵਾ।
ये है हमारी मम्मी,
ਬੋਲਣ ਲੱਗਾ ਆਪ ਨਹੀਂ ਸੋਚਦਾ ਵੀ ਮੈਂ ਕੀ ਬੋਲ ਗਿਆ ਤੇ ਕੀ ਨਹੀਂ ਬੋਲ ਗਿਆ।
इसका नाम है पाले की कुड़ी। वो वो सलाब आपने मिस कर देनी है। आप इधर आए। हाँ जी, इधर अच्छा लग रहा है room. Thank you. Snapchat I D Sandhu Gaggu one, spelling ਐ ਉਹ ਤੁਹਾਨੂੰ ਪਤਾ ਹੀ ਯਾਰ, ਪੜ੍ਹੇ ਲਿਖੇ ਤੁਸੀਂ, Sandhu S A N D H U ਤੇ ਮਤਲਬ ਜੀ ਯੂ ਜੀ ਵਨ ਪਾ ਕੇ ਤੁਸੀਂ ਜਾ ਸਕਦੇ ਹੋ। ਤੇ ਇੰਸਟਾਗ੍ਰਾਮ ਤੇ ਗੁਰਸ਼ਰਨ ਡੋਟ ਇੱਕ ਸੌ ਸਤਵੰਜਾ, Gursharan G U R S H A R N dot one five seven.
ਅਗਲਿਆਂ ਨੂੰ ਸਭ ਨੂੰ ਪਤਾ ਵਾ ਨਾਂ ਦਾ। ਹਾਂ, ਤੇਰੇ ਦੱਸਿਆ ਜ਼ਿਆਦਾ ਨਹੀਂਗਾ।
Excuse me.
ਸਾਰੀ ਦੁਨੀਆ ਅਨਪੜ੍ਹੀ ਲਿਖੀ ਬੈਠੀ, ਅਨਪੜ੍ਹ ਨਹੀਂ ਬੈਠਾ ਕੋਈ।
Sat Sri ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਸੋ ਇਸ ਦੇ ਨਾਲ ਵਲੌਗ ਖਤਮ ਹੁੰਦਾ, ਅਗਲਾ ਵਲੌਗ ਲੈ ਕੇ ਆਉਂਦੇ।
ਹਾਂ।
ਬਹੁਤ ਹੀ ਘੈਂਟ, thank you.